ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇਸ YouTube channel ਦੇ ਉੱਤੇ ਤੇ ਨਾਲੇ ਹੀ ਸਵਾਗਤ ਹੈ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨਾਂ ਦੀ ਇਸ ਸੀਰੀਜ਼ ਦੇ ਵਿੱਚ। ਅੱਜ ਦੇ ਜਿਹੜੇ ਮੈਂ ਗੁਰਦੁਆਰਾ ਸਾਹਿਬ ਵਿੱਚ ਤੁਹਾਨੂੰ ਦਰਸ਼ਨ ਕਰਾਉਣ ਲਈ ਲੈ ਕੇ ਆਇਆ ਵਾਂ, ਇਹ ਹੈ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਜੀ ਅੰਮ੍ਰਿਤ।
ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਜਦ ਪਹਿਲਾ ਯੁੱਧ ਮੁਗਲਾਂ ਖਿਲਾਫ ਲੜਿਆ ਸੀ ਜਬਰ ਜ਼ਾਲਮਾਂ ਨੂੰ ਖਤਮ ਕਰਨ ਲਈ, ਉਹਨਾਂ ਦੇ ਯੁੱਧ ਵਿੱਚ ਜੋ ਪਹਿਲੇ ਸ਼ਹੀਦ ਹੋਏ ਸਨ ਬਾਬਾ ਜਾਗੋ ਜੀ ਹੀ ਸਨ, ਜਿਨ੍ਹਾਂ ਦੇ ਨਾਮ ਤੇ ਇੱਕ ਗੁਰਦੁਆਰਾ ਸਥਿਤ ਹੈ। ਆਓ ਮੈਂ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ ਵੀ ਕਰਾਉਣਾ ਹਾਂ ਤੇ ਇਸ ਗੁਰਦੁਆਰੇ ਦਾ ਪੂਰਨ ਇਤਿਹਾਸ ਵੀ ਦੱਸਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਸਰ ਤੋਂ ਲਗਭਗ 15 ਕਿਲੋਮੀਟਰ ਦੀ ਦੂਰੀ ਤੇ ਕੋਹਾਲੀ ਪਿੰਡ ਦੀ ਜੂਹ 'ਚ ਬਣਿਆ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਹਰਿਆਲੀ ਤੇ ਸੋਹਣੇ ਰੁੱਖਾਂ ਦੇ ਨਾਲ ਘਿਰਿਆ ਹੋਇਆ ਹੈ। ਗੁਰਦੁਆਰਾ ਸਾਹਿਬ ਵਿੱਚ ਹਰ ਲੋੜਵੰਦ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਆਲੇ ਦੁਆਲੇ ਤੇ ਨੇੜਲੇ ਪਿੰਡਾਂ ਦੇ ਲੋਕ ਇੱਥੇ ਆ ਕੇ ਆਪਣੇ ਬੱਚਿਆਂ ਦਾ ਆਨੰਦ ਕਾਰਜ ਵੀ ਕਰਵਾਉਂਦੇ ਨੇ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਦੀ ਸ਼ਾਂਤੀ ਮਨ ਨੂੰ ਮੋਹ ਲੈਂਦੀ ਹੈ ਤੇ ਇੱਥੋਂ ਦੀ ਊਰਜਾ ਆਈ ਹੋਈ ਸੰਗਤ ਦੇ ਮਨ ਵਿੱਚ ਭਗਤੀ ਭਾਵ ਪੈਦਾ ਕਰਦੀ ਹੈ। ਅਖੰਡ ਜੋਤ ਦੇ ਦਰਸ਼ਨ ਕਰਾਉਣ ਬਾਅਦ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਹਾਂ ਭੋਰਾ ਸਾਹਿਬ ਵਿੱਚ।
ਇਸੇ ਸਥਾਨ ਤੇ ਬਾਬਾ ਜਾਗੋ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਜੋ ਕਿ ਇਤਿਹਾਸ ਇਸ ਪ੍ਰਕਾਰ ਹੈ।
ਇੱਕ ਵਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਗੁਮਟਾਲੇ ਦੀ ਜੂਹ ਵਿੱਚ ਸ਼ਿਕਾਰ ਖੇਡਣ ਲਈ ਸਿੱਖਾਂ ਨਾਲ ਆਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪਲਾਹ ਸਾਹਿਬ ਵੀ ਸੁਸ਼ੋਭਿਤ ਹੈ। ਉਧਰ ਦੂਸਰੇ ਪਾਸਿਓਂ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਆਪਣਾ ਇੱਕ ਬਾਜ ਛੱਡਿਆ ਹੋਇਆ ਸੀ, ਜੋ ਕਿ ਸ਼ਿਕਾਰ ਕਰ ਰਿਹਾ ਸੀ ਨਿਮਾਣੇ ਕਬੂਤਰ ਚਿੜੀਆਂ ਦਾ। ਤੇ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਹ ਚੀਜ਼ ਦੇਖੀ ਤਾਂ ਉਹਨਾਂ ਨੇ ਆਪਣਾ ਬਾਜ ਛੱਡਿਆ ਤੇ ਉਸ ਸ਼ਾਹਜਹਾਨ ਦੇ ਬਾਜ ਨੂੰ ਕਬਜ਼ਾ ਕਰਕੇ ਆਪਣੀ ਸ਼ਰਨ 'ਚ ਲੈ ਆਏ। ਤੇ ਜਦੋਂ ਸ਼ਾਹਜਹਾਨ ਦੇ ਫੌਜੀ ਦਸਤੇ ਨੂੰ ਇਹ ਚੀਜ਼ ਪਤਾ ਲੱਗੀ ਤਾਂ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਬੇਨਤੀ ਕਰਨ ਦੀ ਥਾਂ ਧਮਕੀ ਦੇਣ ਲਈ ਆ ਗਏ ਕਿ ਸਾਡਾ ਬਾਜ ਸਾਨੂੰ ਦੇ ਦਿਓ। ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਬਾਜ ਨਹੀਂ ਹਮ ਤਿਨਕਾ ਦੇਣਾ, ਤਾਜ ਬਾਜ ਸਭ ਉਨਕਾ ਲੈਣਾ। ਯਾਨੀ ਕਿ ਅਸੀਂ ਬਾਜ ਕੀ ਦੇਣਾ, ਅਸੀਂ ਤਾਂ ਤੁਹਾਡਾ ਤਾਜ ਯਾਨੀ ਤਖਤ ਵੀ ਲੈ ਲੈਣਾ ਹੈ। ਉਸ ਵਕਤ ਗੁਰੂ ਜੀ ਦੇ ਨਾਲ ਪਿੰਡਾਂ ਦੇ ਸਿੱਖ ਸਨ, ਜਿਨ੍ਹਾਂ ਵਿੱਚੋਂ ਬਾਬਾ ਜਾਗੋ ਜੀ, ਬਾਬਾ ਮੋਹਰੀ ਜੀ ਵੀ ਸਨ। ਬਾਬਾ ਜਾਗੋ ਜੀ ਹੋਰ ਸਿੱਖਾਂ ਨੂੰ ਲੈ ਕੇ ਗੁਰੂ ਸਾਹਿਬ ਤੋਂ ਆਗਿਆ ਲੈ ਕੇ ਪਿੰਡ ਵੱਲ ਰਵਾਨਾ ਹੋ ਗਏ। ਅਗਲੇ ਦਿਨ 14 ਸ਼ਾਹਜਹਾਨ ਨੇ ਮੁਖਲਿਸ ਖਾਨ ਦੀ ਅਗਵਾਈ ਹੇਠ 7000 ਫੌਜ ਭੇਜੀ, ਜਿਸ ਦਾ ਮੁਕਾਬਲਾ ਰਸਤੇ ਵਿੱਚ ਐਸੇ ਜਗ੍ਹਾ ਦੇ ਉੱਤੇ ਕੋਹਾਲੀ ਨਾਮ ਦੀ ਜਗ੍ਹਾ ਦੀ ਜੂਹ ਤੇ ਬਾਬਾ ਜਾਗੋ ਜੀ, ਬਾਬਾ ਬੁੰਗਾ ਜੀ, ਬਾਬਾ ਲੁਬਾਣਾ ਜੀ, ਬਾਬਾ ਝੰਡਾ ਜੀ, ਬਾਬਾ ਤਿੱਤਮਲ ਜੀ ਤੇ ਬਾਬਾ ਟਾਲੋ ਜੀ ਤੇ ਹੋਰ ਕਈ ਮਹਾਨ ਸ਼ਖਸੀਅਤਾਂ ਨੇ ਉਸ ਫੌਜ ਦਾ ਸਾਹਮਣਾ ਕੀਤਾ ਤੇ ਲੜਦੇ ਲੜਦੇ ਸੋਹਣੀ ਸ਼ਹੀਦੀ ਨੂੰ ਪ੍ਰਾਪਤ ਹੋਏ। ਤੇ ਅੱਜ ਉਸ ਸਥਾਨ ਤੇ ਇੱਕ ਬਹੁਤ ਹੀ ਸੋਹਣਾ ਗੁਰਦੁਆਰਾ ਸੁਸ਼ੋਭਿਤ ਹੈ, ਗੁਰਦੁਆਰਾ ਜਾਗੋ ਸ਼ਹੀਦ ਜੀ।
ਇਹ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਆਪਣੇ ਇਤਿਹਾਸਿਕ ਗੁਰਦੁਆਰਿਆਂ ਨੂੰ, ਨਾਲੇ ਹੀ ਆਪਣੇ ਸਿੱਖ ਇਤਿਹਾਸ ਵਿੱਚ ਹੋਏ ਮਹਾਨ ਸ਼ਹੀਦਾਂ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ। ਮੈਂ ਆਸ਼ਾ ਕਰਦਾ ਹਾਂ ਤੁਸੀਂ ਸਾਰੇ ਇਹ ਗੁਰਦੁਆਰਾ ਸਾਹਿਬ 'ਤੇ ਆ ਕੇ ਦਰਸ਼ਨ ਜ਼ਰੂਰ ਕਰੋਗੇ।
ਇਹ ਸੀ ਇਸ ਗੁਰਦੁਆਰੇ ਦਾ ਸੰਪੂਰਨ ਇਤਿਹਾਸ ਤੇ ਇਸ ਗੁਰਦੁਆਰੇ ਦੇ ਦਰਸ਼ਨ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਥੱਲੇ ਕਮੈਂਟ ਕਰਕੇ ਦੱਸਿਓ। ਤੇ ਐਵੇਂ ਹੀ ਗੁਰਦੁਆਰੇ ਤੇ ਮੰਦਿਰਾਂ ਦੀ ਸੀਰੀਜ਼ ਚੱਲਦੀ ਰਹੇਗੀ।